Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਕਹਿੰਦੇ ਸਾਰਾ ਹੀ ਪੰਜਾਬ ਹੱਕਾ ਬੱਕਾ ਹੋ ਗਿਆ, ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ। ਸ਼ਿੰਗਾਰ ਕੌਣ? ਗੁਰਿੰਦਰ ਸਿੰਘ ਖੇੜੀ ਵਾਲੇ ਦਾ ਉਹ ਪੰਜਾਬ ਸ਼ਿੰਗਾਰ ਘੋੜਾ ਜੋ ਕਿ ਮੋਗਾ ਸ਼ੋਅ ਦੇ ਵਿੱਚ 8ਵੇਂ ਨੰਬਰ ਤੇ ਆਇਆ। ਜੀ ਹਾਂ ਬਿਲਕੁਲ, ਜਿਸ ਤੋਂ ਬਾਅਦ ਇਹ ਵਿਵਾਦ ਜਿਹੜਾ ਆ ਬਹੁਤ ਵੱਡੇ ਪੱਧਰ ਤੇ ਫੈਲਦਾ ਹੋਇਆ ਨਜ਼ਰ ਆ ਰਿਹਾ ਤੇ ਪੰਜਾਬ ਦੇ ਵਿੱਚ ਇਸ ਸਮੇਂ ਇਸ ਦੀ ਚਰਚਾ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ, ਕਿਉਂਕਿ ਮੋਗੇ ਦੇ ਵਿੱਚ ਇੱਕ ਘੋੜਿਆਂ ਦੀ ਚੈਂਪੀਅਨਸ਼ਿਪ ਸੀਗੀ ਜਿਸ ਦੇ ਵਿੱਚ ਪੰਜਾਬ ਸ਼ਿੰਗਾਰ ਘੋੜਾ ਜਿਹੜਾ ਸੀਗਾ ਹਾਰ ਜਾਂਦਾ ਹੈ, 8ਵੇਂ ਨੰਬਰ ਤੇ ਆਉਂਦਾ। ਪੰਜਾਬ ਸ਼ਿੰਗਾਰ ਘੋੜਾ ਕੌਣ ਹੈ? ਪੂਰੀ ਤਰੀਕੇ ਦੇ ਨਾਲ ਕਾਲਾ, ਜਿਸ ਦੀਆਂ ਰੀਲਾਂ ਵੀਡੀਓਜ਼ ਅਸੀਂ ਸੋਸ਼ਲ ਮੀਡੀਆ ਪਲੇਟਫਾਰਮਸ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਅਕਸਰ ਵਾਇਰਲ ਹੁੰਦੇ ਹੋਏ ਵੇਖਦੇ ਆ। ਤੇ ਉਹ ਘੋੜਾ ਕਿਸ ਦਾ ਆ? ਗੁਰਿੰਦਰ ਸਿੰਘ ਖੇੜੀ ਵਾਲੇ ਬਾਬੇ ਦਾ। ਖੇੜੀ ਵਾਲਾ ਬਾਬਾ ਕੌਣ? ਜੋ ਅਕਸਰ ਹੀ ਆਪਣੀਆਂ ਬਿਆਨਬਾਜ਼ੀਆਂ, ਕਦੇ ਨਸ਼ੇ ਨੂੰ ਲੈ ਕੇ ਬਿਆਨ ਦਿੱਤਾ ਜਾਂਦਾ ਹੈ, ਕਦੇ ਘੋੜਿਆਂ ਨੂੰ ਲੈ ਕੇ ਜੋ ਵੀਡੀਓਜ਼ ਪਾਈਆਂ ਜਾਂਦੀਆਂ ਨੇ, ਕਿਤੇ ਨਾ ਕਿਤੇ ਜਿਹੜੇ ਪਸ਼ੂ ਨੇ ਉਹਨਾਂ ਦੇ ਨਾਲ ਪਿਆਰ ਰੱਖਣ ਵਾਲਾ ਸ਼ਖਸ ਉਸ ਚੀਜ਼ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦਾ ਹੈ, ਤੇ ਕਦੇ-ਕਦੇ ਹਸਪਤਾਲ ਦੇ ਵਿੱਚ ਜਾਣ ਕਰਕੇ ਚਰਚਾ ਦੇ ਵਿੱਚ, ਕਦੇ ਗੋਲੀ ਲੱਗਣ ਦੇ ਕਾਰਨ ਤੇ ਕਦੇ ਗ੍ਰਿਫਤਾਰੀ ਹੋਣ ਦੇ ਕਾਰਨ ਚਰਚਾ ਦੇ ਵਿੱਚ ਰਹਿੰਦਾ। ਤਾਂ ਉਹਨਾਂ ਦੇ ਵੱਲੋਂ ਮੋਗਾ ਸ਼ੋਅ ਦੇ ਵਿੱਚ ਕਈ ਇਲਜ਼ਾਮ ਜਿਹੜੇ ਨੇ ਇੱਕ ਘੋੜੇ ਦੇ ਉੱਪਰ ਲਗਾਏ ਗਏ, ਉਸਦੇ ਮਾਲਕ ਦੇ ਉੱਪਰ ਲਗਾਏ ਗਏ। ਕਿਹਾ ਗਿਆ ਕਿ ਜਿਹੜਾ ਸ਼ਾਹਬਾਜ਼ ਘੋੜਾ ਮੋਗੇ ਸ਼ੋਅ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਉਹ ਧੱਕੇ ਦੇ ਨਾਲ ਆਇਆ, ਜੱਜਾਂ ਨੇ ਗਲਤ ਜਿਹੜੀ ਹੈ ਜੱਜਮੈਂਟ ਕੀਤੀ ਸੀ, ਜਿਸ ਦੇ ਕਾਰਨ ਮੇਰਾ ਘੋੜਾ ਜਿਹੜਾ ਆ 8ਵੇਂ ਨੰਬਰ ਤੇ ਆਇਆ, ਕਿਉਂਕਿ ਮੇਰਾ ਘੋੜਾ ਤਾਂ 3 ਤੋਂ 4 ਡਿਫੈਂਡਰਾਂ ਦੀ ਕੀਮਤ ਵਰਗਾ। ਤੇ ਉਸ ਤੋਂ ਬਾਅਦ ਇਹ ਵਿਵਾਦ ਬਹੁਤ ਵੱਡੇ ਪੱਧਰ ਤੇ ਖੜਾ ਹੁੰਦਾ ਹੋਇਆ ਨਜ਼ਰ ਆਉਂਦਾ। ਦੂਸਰੇ ਪਾਸੇ ਇੱਕ ਘੋੜਾ ਜਿਹੜਾ ਮੋਗੇ ਸ਼ੋਅ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸ਼ਾਹਬਾਜ਼, ਜਿਸ ਦਾ ਮਾਲਕ ਹੈ ਗੈਰੀ ਗਿੱਲ, ਵੀਰ ਸਟੱਡ ਫਾਰਮ ਵਾਲਾ। ਜੀ ਹਾਂ ਬਿਲਕੁਲ, ਦੂਸਰੇ ਪਾਸੇ ਗੈਰੀ ਗਿੱਲ ਦੇ ਵੱਲੋਂ ਸਿੱਧੇ ਤੌਰ ਤੇ ਇਹ ਕਿਹਾ ਗਿਆ ਕਿ ਸ਼ਾਹਬਾਜ਼ ਪਹਿਲੀ ਵਾਰ ਪਹਿਲੇ ਨੰਬਰ ਤੇ ਨਹੀਂ ਆਇਆ, ਇਸ ਤੋਂ ਪਹਿਲਾਂ ਕਈ ਵਾਰ ਚਰਚਾ ਦੇ ਵਿੱਚ ਰਹਿ ਚੁੱਕਿਆ, ਕਈ ਸਾਰੀਆਂ ਵੀਡੀਓਜ਼, ਕਈ ਸਾਰੀਆਂ ਰੀਲਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀਆਂ ਨੇ। ਇੱਥੋਂ ਤੱਕ ਕਿ ਰਾਜਸਥਾਨ ਦੇ ਵਿੱਚ ਜਦੋਂ ਘੋੜਿਆਂ ਦਾ ਉਹ ਸ਼ੋਅ ਲੱਗਿਆ ਸੀਗਾ, ਚੈਂਪੀਅਨਸ਼ਿਪ ਲੱਗੀ ਸੀ, ਉਦੋਂ ਵੀ ਸ਼ਾਹਬਾਜ਼ ਜਿਹੜਾ ਸੀਗਾ ਪਹਿਲੇ ਨੰਬਰ ਤੇ ਆਇਆ ਸੀ। ਤੇ ਇਸ ਦੇ ਨਾਲ ਹੀ ਜੇਕਰ ਸ਼ਾਹਬਾਜ਼ ਘੋੜੇ ਦੀ ਗੱਲ ਕੀਤੀ ਜਾਵੇ ਤਾਂ ਗੈਰੀ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਪੁਸ਼ਕਰ ਮੇਲੇ ਦੇ ਵਿੱਚ ਜਦੋਂ ਸ਼ਾਹਬਾਜ਼ ਪਹਿਲੇ ਨੰਬਰ ਤੇ ਆਇਆ ਸੀ ਤਾਂ ਅੰਬਾਨੀ ਉਰਾਂ ਦੇ ਵੱਲੋਂ 15 ਕਰੋੜ ਰੁਪਏ ਦੇ ਵਿੱਚ ਸ਼ਾਹਬਾਜ਼ ਘੋੜੇ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ 10 ਕਰੋੜ ਰੁਪਈਆ ਮੇਰੇ ਹੱਥ ਦੇ ਵਿੱਚ ਲਿਆ ਕੇ ਉਹਨਾਂ ਨੇ ਰੱਖ ਦਿੱਤਾ ਸੀ, ਪਰ ਮੈਂ ਸਿੱਧੇ ਤੌਰ ਤੇ ਮਨਾ ਕਰ ਦਿੱਤਾ ਸੀ। ਤੇ ਜਿੱਥੇ ਜਿਹੜਾ ਖੇੜੀ ਵਾਲਾ ਬਾਬਾ ਕਹਿ ਰਿਹਾ ਕਿ ਮੇਰਾ ਘੋੜਾ ਜਿਹੜਾ ਆ 4 ਤੋਂ 5 ਡਿਫੈਂਡਰਾਂ ਵਰਗਾ ਆ, ਡਿਫੈਂਡਰਾਂ ਦੀ ਕੀਮਤ ਵਰਗਾ ਆ, ਮੇਰੇ ਕੋਲ ਤਾਂ ਡਿਫੈਂਡਰਾਂ ਪਹਿਲਾਂ ਹੀ ਹੈਗੀਆਂ ਨੇ, ਕਾਰਾਂ ਹੈਗੀਆਂ ਨੇ, ਜ਼ਮੀਨ ਹੈਗੀ ਆ, ਸਾਰਾ ਕੁਝ ਹੈਗਾ, ਤੇ ਇਹ ਸਾਰਾ ਕੁਝ ਮੇਰੇ ਘੋੜੇ ਕਰਕੇ ਹੀ ਆ। ਤਾਂ ਉੱਥੇ ਹੀ ਗੈਰੀ ਗਿੱਲ ਨੇ ਸਿੱਧੇ ਤੌਰ ਤੇ ਇਹ ਵੀ ਕਿਹਾ ਕਿ ਜਿਹੜਾ ਪੰਜਾਬ ਸ਼ਿੰਗਾਰ ਘੋੜਾ ਆ ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਵੀ ਨੇ। ਆਖਰਕਾਰ ਕਮੀਆਂ ਕੀ ਨੇ? ਸਾਨੂੰ ਤਾਂ ਘੋੜਿਆਂ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਪਰ ਜਿਸ ਤਰੀਕੇ ਦੇ ਨਾਲ ਗੈਰੀ ਗਿੱਲ ਨੇ ਵਰਣਨ ਕੀਤਾ। ਉਹਨਾਂ ਨੇ ਕਿਹਾ ਕਿ ਪੈਰ, ਮੱਥਾ, ਅੱਖ, ਨੱਕ, ਜਿਵੇਂ ਵਾਲ ਹੋ ਗਏ, ਪੂੰਛ ਹੋ ਗਏ, ਉਹਨਾਂ ਚੀਜ਼ਾਂ ਨੂੰ ਵੇਖ ਕੇ ਨੰਬਰ ਜਿਹੜੇ ਨੇ ਉਸ ਸ਼ੋਅ ਦੇ ਵਿੱਚ ਲਗਾਏ ਜਾਂਦੇ ਨੇ ਤੇ ਉਸ ਦੇ ਵਿੱਚ ਜਿਹੜਾ ਘੋੜਾ ਆ ਪੰਜਾਬ ਸ਼ਿੰਗਾਰ, ਉਹ ਕਿਤੇ ਵੀ ਪਹਿਲੇ ਨੰਬਰ ਤੇ ਆਉਣ ਵਾਲਾ ਹੈ ਹੀ ਨਹੀਂ। ਹਾਲਾਂਕਿ ਲੋਕਾਂ ਦੀ ਸਿੰਪਥੀ ਜਿਹੜੀ ਆ ਹੋ ਸਕਦਾ ਹੈ ਕਿ ਉਸ ਪੰਜਾਬ ਸ਼ਿੰਗਾਰ ਘੋੜੇ ਦੇ ਨਾਲ ਜੁੜੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਲੋਕ ਬਹੁਤ ਭਾਵਨਾਤਮਕ ਤੌਰ ਤੇ ਕਿਸੇ ਵੀ ਚੀਜ਼ ਦੇ ਨਾਲ ਜੁੜ ਜਾਂਦੇ ਨੇ। ਪੰਜਾਬ ਸ਼ਿੰਗਾਰ ਘੋੜੇ ਦੀਆਂ ਰੀਲਾਂ, ਵੀਡੀਓਜ਼ ਜਿਹੜੀਆਂ ਨੇ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਉਸ ਨੂੰ ਦੇਖ ਕੇ ਲੋਕ ਜਿਹੜੇ ਨੇ ਭਾਵਨਾਤਮਕ ਤੌਰ ਤੇ ਖੇੜੀ ਵਾਲੇ ਬਾਬੇ ਨਾਲ ਜੁੜੇ ਹੋ ਸਕਦੇ ਨੇ, ਉਸ ਪੰਜਾਬ ਸ਼ਿੰਗਾਰ ਘੋੜੇ ਦੇ ਨਾਲ ਜੁੜੇ ਹੋ ਸਕਦੇ ਨੇ। ਪਰ ਇਹ ਗੱਲ ਬਿਲਕੁਲ ਤੇ ਸਿੱਧੇ ਤੌਰ ਤੇ ਗਲਤ ਹੈ ਕਿ ਉਹ ਪੰਜਾਬ ਸ਼ਿੰਗਾਰ ਘੋੜਾ ਜਿਹੜਾ ਆ ਪਹਿਲੇ ਨੰਬਰ ਵਾਲਾ ਘੋੜਾ ਆ। ਘੋੜਾ ਤਾਂ ਜਿਹੜਾ ਸ਼ਾਹਬਾਜ਼ ਹੈ ਉਹੀ ਪਹਿਲੇ ਨੰਬਰ ਤੇ ਆਇਆ ਤੇ ਪੁਸ਼ਕਰ ਮੇਲਾ ਹੋਵੇ, ਰਾਜਸਥਾਨ ਦੇ ਵਿੱਚ ਮੇਲਾ ਹੋਵੇ, ਭਾਵੇਂ ਕਿਤੇ ਵੀ ਜਿਹੜਾ ਘੋੜਿਆਂ ਦਾ ਸ਼ੋਅ ਲੱਗਦਾ ਹੋਵੇ, ਉੱਥੇ ਸ਼ਾਹਬਾਜ਼ ਜਿਹੜਾ ਹਮੇਸ਼ਾ ਪਹਿਲੇ ਨੰਬਰ ਤੇ ਹੀ ਆਉਂਦਾ ਰਿਹਾ। ਤਾਂ ਇਹ ਵਿਵਾਦ ਉੱਥੋਂ ਖੜਾ ਹੋਇਆ ਸੀ ਮੋਗਾ ਘੋੜਿਆਂ ਦੀ ਚੈਂਪੀਅਨਸ਼ਿਪ ਤੋਂ, ਜੋ ਕਿ ਅੱਜ ਵੱਡੇ ਪੱਧਰ ਤੇ ਫੈਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਕਿਸ ਦੀ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ ਇਹ ਸਾਨੂੰ ਨਹੀਂ ਪਤਾ। ਇੱਕ ਪਾਸੇ ਗੁਰਿੰਦਰ ਸਿੰਘ ਬਾਬਾ ਖੇੜੀ ਵਾਲਾ ਜਿਹੜਾ ਆ ਸਿੱਧੇ ਤੌਰ ਤੇ ਗੈਰੀ ਗਿੱਲ ਦੇ ਉੱਪਰ ਇਲਜ਼ਾਮ ਲਗਾ ਰਿਹਾ ਕਿ ਜਿਹੜੇ ਜੱਜ ਸੀਗੇ ਉਹਨਾਂ ਨੇ ਗਲਤ ਐਡਵਰਟਾਈਜ਼ਮੈਂਟ ਦਿੱਤੀ, ਕਿਤੇ ਨਾ ਕਿਤੇ ਗਲਤ ਤੌਰ ਤੇ ਫੈਸਲਾ ਦਿੱਤਾ, ਉਸ ਨੂੰ ਲੈ ਕੇ ਮੇਰਾ ਘੋੜਾ ਜਿਹੜਾ 8ਵੇਂ ਨੰਬਰ ਤੇ ਆਇਆ, ਕਿਉਂਕਿ 8ਵੇਂ ਨੰਬਰ ਤੇ ਘੋੜਾ ਆਉਣ ਵਾਲਾ ਮੇਰਾ ਹੈ ਹੀ ਨਹੀਂ। ਦੂਸਰੇ ਪਾਸੇ ਗੈਰੀ ਗਿੱਲ, ਜਿਨ੍ਹਾਂ ਦਾ ਘੋੜਾ ਜਿਹੜਾ ਸ਼ਾਹਬਾਜ਼ ਹੈ ਪਹਿਲੇ ਨੰਬਰ ਤੇ ਆਇਆ, ਉਹ ਕਹਿ ਰਹੇ ਨੇ ਕਿ ਮੇਰਾ ਘੋੜਾ ਪਹਿਲੇ ਨੰਬਰ ਤੇ ਆਇਆ ਤੇ ਸਿੱਧੇ ਤੌਰ ਤੇ ਦਿਖ ਵੀ ਰਿਹਾ ਸੀਗਾ। ਉਹ ਕਹਿੰਦੇ ਕਿ ਪੰਜਾਬ ਸ਼ਿੰਗਾਰ ਤਾਂ ਪਹਿਲੇ ਨੰਬਰ ਤੇ ਆਉਣ ਵਾਲਾ ਘੋੜਾ ਹੈ ਹੀ ਨਹੀਂ, ਉਸ ਦੇ ਵਿੱਚ ਕਮੀਆਂ ਹੀ ਬਹੁਤ ਨੇ। ਤਾਂ ਇੱਕ ਦੂਸਰੇ ਦੀਆਂ ਕਮੀਆਂ ਗਿਣਾਉਣ ਦੇ ਵਿੱਚ ਦੋਵੇਂ ਲੱਗੇ ਹੋਏ ਨੇ। ਉਧਰ ਕਈ ਜਿਹੜੇ ਚੈਨਲਸ ਨੇ ਉਹਨਾਂ ਦੇ ਵੱਲੋਂ ਖੇੜੀ ਵਾਲੇ ਦੀ ਇੰਟਰਵਿਊ ਕੀਤੀ ਗਈ, ਉਸ ਦੇ ਵਿੱਚ ਬਹੁਤ ਤੱਤੇ ਤੱਤੇ ਜਵਾਬ ਜਿਹੜੇ ਨੇ ਉਹਨਾਂ ਦੇ ਵੱਲੋਂ ਦਿੱਤੇ ਗਏ। ਤੇ ਪਰ ਹਾਲਾਂਕਿ ਦੇਖਣਾ ਇਹ ਹੋਵੇਗਾ ਕਿ ਇਹ ਸਭ ਵਿਵਾਦ ਦੇ ਵਿਚਕਾਰ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈ ਲੋਕਾਂ ਦੇ ਨਾਲ ਜੁੜੀ ਹੁੰਦੀ ਹੈ ਤਾਂ ਪੰਜਾਬ ਦੇ ਲੋਕ ਜਿਹੜੇ ਨੇ ਭਾਵਨਾਤਮਕ ਤੌਰ ਤੇ ਉਸ ਚੀਜ਼ ਨਾਲ ਜੁੜ ਜਾਂਦੇ ਨੇ ਤੇ ਸ਼ਾਇਦ ਉਸੇ ਤਰੀਕੇ ਦੇ ਨਾਲ ਪੰਜਾਬ ਸ਼ਿੰਗਾਰ ਘੋੜੇ ਦੇ ਨਾਲ ਲੋਕ ਜੁੜੇ ਹੋਏ ਨੇ। ਤਾਂ ਉਸ ਤੋਂ ਬਾਅਦ ਹੀ ਇੱਕ ਗਾਣਾ ਵੀ ਜਿਹੜਾ ਆ ਹੁਣ ਇਸ ਚੀਜ਼ ਤੇ ਰਿਲੀਜ਼ ਕਰ ਦਿੱਤਾ ਗਿਆ। ਕਹਿੰਦੇ ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ ਤੇ ਸਾਰਾ ਹੀ ਪੰਜਾਬ ਹੱਕਾ ਬੱਕਾ ਰਹਿ ਗਿਆ। ਤੇ ਇਹ ਗਾਣਾ ਵੀ ਜਿਹੜਾ ਬਹੁਤ ਹੀ ਜਲਦੀ ਦੇ ਵਿੱਚ ਰਿਲੀਜ਼ ਕੀਤਾ ਗਿਆ ਸੀਗਾ। ਤਾਂ ਇਸ ਨੂੰ ਲੈ ਕੇ ਵੀ ਹੁਣ ਭਾਵਨਾਵਾਂ ਜਿਹੜੀਆਂ ਨੇ ਪੰਜਾਬ ਸ਼ਿੰਗਾਰ ਘੋੜੇ ਦੇ ਨਾਲ ਬਹੁਤ ਜ਼ਿਆਦਾ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਜਿਹੜਾ ਗੈਰੀ ਗਿੱਲ ਹੈ, ਸ਼ਾਹਬਾਜ਼ ਘੋੜੇ ਦਾ ਮਾਲਕ, ਵੀਰ ਸਟੱਡ ਫਾਰਮ ਦਾ ਮਾਲਕ, ਉਹ ਕਹਿ ਰਿਹਾ ਕਿ ਮੇਰਾ ਘੋੜਾ ਹਰ ਥਾਂ ਤੇ ਫਸਟ ਆਉਂਦਾ ਰਿਹਾ। ਅੰਬਾਨੀਆਂ ਦੇ ਵੱਲੋਂ ਇਸ ਨੂੰ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀਗੀ, 15 ਕਰੋੜ ਰੁਪਏ ਆਫਰ ਕੀਤੇ ਗਏ, 10 ਕਰੋੜ ਰੁਪਏ ਮੈਨੂੰ ਦਿੱਤੇ ਗਏ ਸੀ, ਪਰ ਮੈਂ ਸਿੱਧੇ ਤੌਰ ਤੇ ਨਾ ਕਰ ਦਿੱਤੀ ਸੀ ਤੇ ਮੇਰੇ ਘੋੜੇ ਦੇ ਵਿੱਚ ਕੋਈ ਇੱਕ ਕਮੀ ਦਿਖਾ ਦਿਓ, ਜੋ ਕਿ ਪੰਜਾਬ ਸ਼ਿੰਗਾਰ ਘੋੜੇ ਦੇ ਵਿੱਚ ਕਈ ਸਾਰੀਆਂ ਕਮੀਆਂ ਨੇ। ਤੇ ਇਹ ਜਿਹੜਾ ਇਸ ਸਮੇਂ ਵਿਵਾਦ ਚੱਲ ਰਿਹਾ, ਮਸਲਾ ਚੱਲ ਰਿਹਾ, ਪੂਰੇ ਪੰਜਾਬ ਪੱਧਰ ਤੇ ਬਹੁਤ ਵੱਡੇ ਪੱਧਰ ਤੇ ਫੈਲਿਆ ਹੋਇਆ ਤੇ ਕਾਫੀ ਚਿੰਤਾਜਨਕ ਬਣਿਆ ਹੋਇਆ। ਤੇ ਦੂਸਰੇ ਪਾਸੇ ਗੈਰੀ ਗਿੱਲ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਲੋਕ ਅੱਜ ਘੋੜਿਆਂ ਤੇ ਚਰਚਾ ਕਰ ਰਹੇ ਨੇ, ਪਸ਼ੂਆਂ ਤੇ ਚਰਚਾ ਕਰ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਅਕਸਰ ਬੇਫਾਲਤੂ ਦੀਆਂ ਚੀਜ਼ਾਂ ਤੇ ਚਰਚਾ ਕਰਦੇ ਨੇ। ਜਿਸ ਤਰੀਕੇ ਦੇ ਨਾਲ ਕੁੱਲੜ ਪੀਜੀ ਵਾਲਾ ਉਹ ਮਸਲਾ ਸੀਗਾ, ਉਸ ਤੇ ਚਰਚਾ, ਰਾਜਨੀਤਿਕ ਲੋਕਾਂ ਦੇ ਪਿੱਛੇ ਲੜਨਾ ਉਸ ਤੇ ਚਰਚਾ, ਸੋਸ਼ਲ ਮੀਡੀਆ ਤੇ ਜੋ ਚੀਜ਼ਾਂ ਬਹੁਤ ਤੇਜ਼ੀ ਨਾਲ ਫੈਲਦੀਆਂ ਨੇ ਉਹਨਾਂ ਚੀਜ਼ਾਂ ਤੇ ਕਿਤੇ ਨਾ ਕਿਤੇ ਚਰਚਾ। ਪਰ ਇੱਥੇ ਜਿਹੜੀ ਆ ਘੋੜਿਆਂ ਤੇ ਚਰਚਾ ਹੋ ਰਹੀ ਹੈ, ਪਸ਼ੂਆਂ ਤੇ ਚਰਚਾ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਇਹ ਪੰਜਾਬ ਦੇ ਲਈ ਕਾਫੀ ਜ਼ਿਆਦਾ ਚੰਗਾ ਆ। ਪਰ ਹੁਣ ਇਹਨਾਂ ਸਭ ਵਿਵਾਦਾਂ ਦੇ ਵਿਚਕਾਰ ਦੇਖਣਾ ਇਹ ਹੋਵੇਗਾ ਕਿ ਇਹ ਦੋਵਾਂ ਦੇ ਵਿਚਕਾਰ ਹੋ ਰਹੀ ਟਿੱਪਣੀ, ਦੋਵਾਂ ਦੇ ਵਿਚਕਾਰ ਚੱਲ ਰਹੀ ਹੈ ਜੰਗ ਆਖਰ ਕਿੱਥੇ ਜਾ ਕੇ ਖਤਮ ਹੁੰਦੀ ਹੈ, ਕਿਉਂਕਿ ਮੋਗਾ ਸ਼ੋਅ ਆਖਰ ਇੱਕ ਵਿਵਾਦ ਦੀ ਜੜ ਬਣਿਆ। ਗੁਰਿੰਦਰ ਸਿੰਘ ਦਾ ਜਿਹੜਾ ਖੇੜੀ ਵਾਲੇ ਬਾਬੇ ਦਾ ਘੋੜਾ ਪੰਜਾਬ ਸ਼ਿੰਗਾਰ ਹੈ, ਉੱਥੇ 8ਵੇਂ ਨੰਬਰ ਤੇ ਆਉਂਦਾ ਹੈ। ਕਿਹਾ ਜਾਂਦਾ ਕਿ ਚਾਲ ਨੂੰ ਵੇਖ ਕੇ, ਪੈਰ ਨੂੰ ਵੇਖ ਕੇ, ਅੱਖਾਂ, ਨੱਕਾ, ਮੱਥੇ ਨੂੰ ਵੇਖ ਕੇ, ਸਾਰੀਆਂ ਚੀਜ਼ਾਂ ਨੂੰ ਵੇਖ ਕੇ ਉਸਦੇ ਨੰਬਰ ਕੱਟੇ ਗਏ, ਜਿਸ ਤੋਂ ਬਾਅਦ ਉਹ 8ਵੇਂ ਨੰਬਰ ਤੇ ਆਇਆ। ਤੇ ਪਹਿਲੇ ਨੰਬਰ ਤੇ ਆਇਆ ਸੀਗਾ shahbaz ghoda, ਜਿਸ ਨੂੰ ਇਨਾਮ ਦਿੱਤਾ ਗਿਆ। ਉਸੇ ਨੂੰ ਲੈ ਕੇ ਇਹ ਵਿਵਾਦ ਜਿਹੜਾ ਸਿੱਧੇ ਤੌਰ ਤੇ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਗੁਰਿੰਦਰ ਸਿੰਘ ਖੇੜੀ ਵਾਲਾ ਬਾਬਾ ਜਿਹੜਾ ਸਿੱਧੇ ਤੌਰ ਤੇ ਕਹਿ ਰਿਹਾ ਹੈ ਕਿ ਮੇਰੇ ਪੰਜਾਬ ਸ਼ਿੰਗਾਰ ਦੇ ਨਾਲ ਧੱਕਾ ਹੋਇਆ।